ਮੇਰੇ ਕੋਲ ਜੋ ਪੰਚਾਇਤੀ ਰਾਜ ਦਾ ਡਿਪਾਰਟਮੈਂਟ ਦਿੱਤਾ ਸਾਡੇ ਕੋ ਅਗਾਮੀ ਸਰਪੰਚੀ ਦੀਆਂ ਬਲਾਕ ਸੰਪਤੀਆਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਖੜੀਆਂ ਨੇ ਉਹਦੇ ਵਿੱਚ ਹ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿਲ ਪਾਸ ਕੀਤਾ ਗਿਆ ਸੀ ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ ਉਹਦੇ ਕੁਝ ਚੁਨਿੰਦਾ ਕਾਰਨ ਸੀ ਨੰਬਰ 1 ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ ਪਿੰਡਾਂ ਦੇ ਵਿੱਚ ਧੜੇਬਾਜੀ ਹੋ ਜਾਂਦੀ ਹੈ ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧਵਾਦ ਹੈ ਦੂਸਰਾ ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ ਜੇ ਕੋਈ ਇੱਕ ਕੈਂਡੀਡੇਟ ਉੱਤੇ 2 ਲੱਖ ਖਰਚਦਾ ਦੂਸਰਾ 5 ਖਰਚਣ ਨੂੰ ਤਿਆਰ ਹੋ ਜਾਂਦਾ ਤੀਸਰਾ 10 ਖਰਚਣ ਨੂੰ ਤਿਆਰ ਹੋ ਜਾਂਦਾ ਇੱਕ ਦੂਜੇ ਦੀ ਜਿਦਬਾਜੀ 'ਚ ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ ਐਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਪਰ ਕਿਸੇ ਹੋਰ ਤਰੀਕੇ ਦਾ ਸਾਰਾ ਲੈਣਾ ਪੈਂਦਾ ਸੋ ਜ਼ੀਰੋ ਟੋਲਰੈਂਸ ਕ腐ਸ਼ਨ ਦੀ ਸਰਕਾਰ ਹੈ ਇਹ ਬਿਲਕੁਲ ਜ਼ੀਰੋ ਟੋਲਰੈਂਸ ਕ腐ਸ਼ਨ ਦੇ ਅਗੇਂਸਟ ਸੋ ਇਸ ਕਰਕੇ ਅਸੀਂ ਇਹ ਧੜੇਬੰਦੀ ਵੀ ਨਹੀਂ ਚਾਹੁੰਦੇ ਆਪਸੀ ਭਾਈਚਾਰਾ ਪ੍ਰੇਮ ਇਤਿਫਾਕ ਚਾਹੁੰਦੇ ਆ ਇਸ ਬਿੱਲ ਦੇ ਪਾਰਤੂਨ ਦੇ ਨਾਲ ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੀਆਂ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ ਉਹ ਸਰਬਸੰਮਤੀ ਨਾਲ ਬਹੁਤ ਜ਼ਿਆਦਾ ਚੋਣੇ ਜਾਣਗੇ ਸਰਪੰਚ ਸਰਬਸੰਮਤੀ ਨਾਲ ਸਰਪੰਚ ਚੋਣੇ ਜਾਣ ਕਰਕੇ ਕੱਲੇ-ਕੱਲੇ ਪਿੰਡ ਨੂੰ ਜਿੱਥੇ ਵੈਸੇ ਗ੍ਰਾਂਟ ਆਣੀ ਆ 5 ਲੱਖ ਰੁਪਇਆ ਐਕਸਟਰਾ ਗ੍ਰਾਂਟ ਆਣੀ ਆ ਸਰਬਸੰਮਤੀ ਨਾਲ ਸਰਪੰਚ ਚੁਣਨ ਲਈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ, ਨੁਮਾਇੰਦੇ ਚੁਣੋਗੇ, ਇੱਕ ਤਾਂ ਇਮਾਨਦਾਰ ਚੁਣਿਓ, ਦੂਸਰਾ ਉਹ ਚੁਣਿਓ ਜਿਨ੍ਹਾਂ ਕੋਲ ਪਿੰਡ ਦੀ ਡਿਵੈਲਪਮੈਂਟ ਲਈ ਟਾਈਮ ਹੋਵੇ। ਕਿਉਂਕਿ ਵੀਡੀਓ, ਬੀਡੀਪੀਓ ਦਫ਼ਤਰ ਦੇ ਵਿੱਚ ਸਰਪੰਚਾਂ ਦਾ ਤਾਲਮੇਲ ਹੋਣਾ ਔਰ ਬੀਡੀਪੀਓ ਦਫਤਰ ਦਾ ਪਿੰਡਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ ਮੈਂ ਖੁਦ ਪਿੰਡਾਂ ਦੇ ਨਾਲ ਬਹੁਤ ਬਰੀਕੀ ਨਾਲ ਜੁੜਿਆ ਹੋਇਆ ਹਾਂ ਸੋ ਇਸ ਕਰਕੇ ਮੈਨੂੰ ਮੈਨੂੰ ਜਦੋਂ ਮੈਂ ਆਪਣੇ ਪਿੰਡਾਂ 'ਚ ਘੁੰਮਣਾ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿਤੇ ਨਾ ਕਿਤੇ ਕਿ ਕਿਤੇ ਨਾ ਕਿਤੇ ਜਿੱਥੇ ਥੋੜਾ ਬਹੁਤ ਮੈਂ ਇਹ ਦੇਖਿਆ ਕਿ ਅਫਸਰशाही ਅਵੇਸਲੀ ਹੋਈ ਹੋਈ ਹੈ ਉਹ ਪਿੰਡਾਂ ਦੇ ਵਿੱਚ ਪ੍ਰੋਪਰ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਪਹੁੰਚਾ ਕੇ ਉਹਨਾਂ ਪਹਚਾਣ 'ਚ ਸਮਰੱਥ ਨਹੀਂ ਹੋ ਸਕੀ ਉੱਥੇ ਮੈਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਸਰਪੰਚ ਵੀ ਨੇ ਜਿਹੜੇ ਉਹ ਵੀ ਕਈ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਵਿਜੀਲੈਂਟ ਨੇ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਐਕਟਿਵ ਨੇ ਉਹ ਆਪਣੇ ਆਪਣੇ ਪਿੰਡਾਂ ਦਾ ਕੰਮ ਇੰਨਾ ਵਧੀਆ ਕਰਵਾ ਗਏ ਕਿ ਸ਼ਹਿਰਾਂ ਨਾਲੋਂ ਵੀ ਸੋਹਣੇ ਪਿੰਡ ਬਣਾ ਦੇ ਉਹਨਾਂ ਨੇ ਪਰ ਜਿਹੜੇ ਪਿੰਡਾਂ ਦੇ ਸਰਪੰਚ ਐਕਟਿਵ ਨਹੀਂ ਹੈਗੇ ਜਿਹੜੇ ਜਿੱਤਣ ਤੋਂ ਬਾਅਦ ਜਾਦਾ ਸਮਾਂ ਨਹੀਂ ਕੱਢ ਸਕੇ ਅੱਜ ਉਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਮੈਂ ਜਾ ਕੇ ਜਾਂ ਦੇਖਦਾ ਥੋੜੇ ਜੇ ਜਣੀ ਕਿ ਤਰਸ ਆਉਂਦਾ ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਇਹ ਮਸਲਾ 5 ਸਾਲ ਦਾ ਹੈ ਸੋ ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਸਰਪੰਚ ਚੁਣੋਗੇ ਕੋਸ਼ਿਸ਼ ਕਰਿਓ ਕਿ ਪਿੰਡ ਦਾ ਬੱਚਾ ਹੋਵੇ ਪਿੰਡ ਦਾ ਬੰਦਾ ਹੋਵੇ ਪਿੰਡ ਦੀ ਭੈਣ ਹੋਵੇ ਪਿੰਡ ਦੀ ਮਾਂ ਹੋਵੇ ਔਰ ਸਭ ਤੋਂ ਵੱਡੀ ਗੱਲ ਸਮਾਂ ਕੱਢਣ ਵਾਲੇ ਹੋਣ ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ ਪੰਜਾਬ ਸਰਕਾਰ ਦੀਆਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਪਿੰਡ ਤੱਕ ਪਹੁੰਚਾਉਣ ਦੇ ਵਿੱਚੋਂ ਸક્ષਮ ਹੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਨੇ ਮੈਨੂੰ ਇਸ ਲਈ ਸਮਝਿਆ ਕਿ ਪੰਜਾਬ ਸਰਕਾਰ ਦੇ ਵਿੱਚ ਬੜੇ ਅਹਿਮ ਪੋਰਟਫੋਲੀਓ ਸਭ ਤੋਂ ਇੰਪੋਰਟੈਂਟ ਪੋਰਟਫੋਲੀਓ ਜਿਹੜੇ ਨੇ ਉਹ ਮੈਨੂੰ ਵਜ਼ੀਰੀ ਦੇ ਰੂਪ ਚ ਦਿੱਤੇ ਔਰ ਮੈਂ ਮੰਨਦਾ ਕਿ ਇੱਕ ਸੇਵਾ ਦਾ ਕੰਮ ਔਰ ਥੋੜੇ ਮਾਧਿਅਮ ਦੇ ਨਾਲ ਕਿਉਂਕਿ ਮੀਡੀਆ ਜਿਹੜਾ ਮੀਡੀਆ ਨੇ ਗੱਲ ਘਰ ਘਰ ਪਹੁੰਚਾਈ ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪੰਜਾਬ ਦੀ ਸਾਰੀ ਸਤਕਾਰਯੋਗ ਸੰਗਤ ਨੂੰ ਇੱਕ ਭਰੋਸਾ ਦਿਵਾਉਣਾ ਚਾਹੁੰਦਾ ਜਿਸ ਭਰੋਸੇ ਦੇ ਨਾਲ ਜਿਸ ਆਸਤੇ ਉਮੀਦ ਦੇ ਨਾਲ ਤੁਸੀਂ ਮੈਨੂੰ ਚੁਣਿਆ ਸੀ ਮੈਂ ਤੁਹਾਡਾ ਉਹ ਭਰੋਸਾ ਕਦੇ ਟੁੱਟਣ ਨਹੀਂ ਦਊਂਗਾ ਬੜੀ ਇਮਾਨਦਾਰੀ ਦੇ ਨਾਲ ਬੜੀ ਸ਼ਿੱਦਤ ਦੇ ਨਾਲ ਮਿਹਨਤ ਦੇ ਨਾਲ ਇਹ ਸਾਰੇ ਪੋਰਟਫੋਲੀਓਜ਼ ਚਲਾਵਾਂਗੇ ਪੰਜਾਬ ਨੂੰ ਦੁਬਾਰਤ ਹੀ ਜਿੱਥੇ ਇੱਥੇ ਵੀ ਕਿਤੇ ਜ਼ਰੂਰਤ ਹੈ ਉਹਦੇ 'ਚ ਉਹ ਕਰਾਂਗੇ ਤਾਂ ਜੋ ਇਹ ਰੰਗਲਾ ਪੰਜਾਬ ਬਣ ਸਕੇ ਮੇਜਰ ਚੱਕਾਂਗੇ ਔਰ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਕਿ ਪੰਜਾਬ ਦੇ ਵਿੱਚ ਇੰਡਸਟਰੀ ਵੀ ਗਰੋ ਕਰੇ ਉਹ ਖੁਦ ਇੰਡਸਟਰੀ ਨੂੰ ਬਹੁਤ ਪਰਪੁਲਿਤ ਕਰਨ ਲਈ ਫੋਰਨ ਦੀ ਇਨਵੈਸਟਮੈਂਟ ਕਰਵਾਉਣ ਲਈ ਇੰਡਸਟਰੀਜ਼ ਨੂੰ ਉਰੇ ਸੱਦਾ ਵੀ ਦੇ ਰਹੇ ਨੇ ਲੈ ਕੇ ਵੀ ਆ ਰਹੇ ਨੇ ਜਿਹੜੀ ਪੰਜਾਬ ਚ ਆਲਰੇਡੀ ਚੱਲਦੀ ਇੰਡਸਟਰੀ ਆ ਅਸੀਂ ਉਸ ਇੰਡਸਟਰੀ ਦੇ ਵਿੱਚ ਜਿਹੜੀਆਂ ਕੋਈ ਦਿੱਕਤਾਂ ਛੋਟੀਆਂ ਮੋਟੀਆਂ ਦਰਪੇਸ਼ ਆ ਰਹੀਆਂ ਨੇ ਉਹ ਦਿੱਕਤਾਂ ਨੂੰ ਸਮਝਾਂਗੇ ਮੁੱਖ ਮੰਤਰੀ ਸਾਹਿਬ ਨੇ ਇਹਦਾ ਸਾਰੇ ਦਾ ਸਾਰਾ ਜੋ ਵੀ ਆ ਡਿਸਕਸ ਕਰਕੇ ਇਹ ਜਿਹੜੀਆਂ ਇੰਡਸਟਰੀਆਂ ਦੀਆਂ ਪ੍ਰੋਬਲਮਾਂ ਇਹਨੂੰ ਬਿਲਕੁਲ ਖਤਮ ਕਰ ਦੇਾਂਗੇ ਇਹ ਮੇਰਾ ਪੂਰਨ ਭਰੋਸਾ ਹੈ। ਦੂਸਰੀ ਗੱਲ ਮੇਰੇ ਕੋਲ ਜੋ ਪੰਚਾਇਤੀ ਰਾਜ ਦਾ ਡਿਪਾਰਟਮੈਂਟ ਦਿੱਤਾ ਹੈ ਸਾਡੇ ਕੋਲ ਆਗਾਮੀ ਸਰਪੰਚੀ ਦੀਆਂ ਬਲਾਕ ਸੰਮਤੀਆਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਖੜੀਆਂ ਨੇ। ਉਹਦੇ ਵਿੱਚ ਅ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਅ ਬਿੱਲ ਪਾਸ ਕੀਤਾ ਗਿਆ ਸੀ ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਉਹਦੇ ਕੁਝ ਚੁਨਿੰਦਾ ਕਾਰਨ ਸੀ ਨੰਬਰ 1 ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ ਪਿੰਡਾਂ ਦੇ ਵਿੱਚ ਧੜੇਬਾਜੀ ਹੋ ਜਾਂਦੀ ਹੈ ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧ ਵੱਤ ਹੈ ਦੂਸਰਾ ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ ਜੇ ਕੋਈ ਇੱਕ ਕੈਂਡੀਡੇਟ ਉੱਤੇ 2 ਲੱਖ ਖਰਚਦਾ ਦੂਸਰਾ 5 ਖਰਚਣ ਨੂੰ ਤਿਆਰ ਹੋ ਜਾਂਦਾ ਤੀਸਰਾ 10 ਖਰਚਣ ਨੂੰ ਤਿਆਰ ਹੋ ਜਾਂਦਾ ਇੱਕ ਦੂਜੇ ਦੀ ਜਿਤਵਾਜੀ ਚ ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ ਇੰਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਫਿਰ ਕਿਸੇ ਹੋਰ ਤਰੀਕੇ ਦਾ ਸਹਾਰਾ ਲੈਣਾ ਪੈਂਦਾ ਸੋ ਜ਼ੀਰੋ ਟੋਲਰੈਂਸ ਕਰਪਸ਼ਨ ਦੀ ਸਰਕਾਰ ਹੈ ਇਹ ਬਿਲਕੁਲ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ ਸੋ ਇਸ ਕਰਕੇ ਅਸੀਂ ਇਹ ਧੜੇਬੰਦੀ ਵੀ ਨਹੀਂ ਚਾਹੁੰਦੇ ਆਪਸੀ ਭਾਈਚਾਰਾ, ਪ੍ਰੇਮ, ਇਤਿਫਾਕ ਚਾਹੁੰਦੇ ਆਂ ਇਸ ਬਿੱਲ ਦੇ ਪਾਰਤੂਨ ਦੇ ਨਾਲ ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੀਆਂ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ ਉਹ ਸਰਬਸੰਮਤੀ ਨਾਲ ਬਹੁਤ ਜ਼ਿਆਦਾ ਚੋਣੇ ਜਾਣਗੇ ਸਰਪੰਚ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਕਰਕੇ ਕੱਲੇ-ਕੱਲੇ ਪਿੰਡ ਨੂੰ ਜਿੱਥੇ ਵੈਸੇ ਗ੍ਰਾਂਟ ਆਣੀ ਆ 5 ਲੱਖ ਰੁਪਇਆ ਐਕਸਟਰਾ ਗ੍ਰਾਂਟ ਆਣੀ ਆ ਸਰਬਸੰਮਤੀ ਨਾਲ ਸਰਪੰਚ ਚੁਣਨ ਲਈ ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ ਨੁਮਾਇੰਦੇ ਚੁਣੋਗੇ ਇੱਕ ਤਾਂ ਇਮਾਨਦਾਰ ਚੁਣਿਓ ਦੂਸਰਾ ਉਹ ਚੁਣਿਓ ਜਿਨ੍ਹਾਂ ਕੋਲ ਪਿੰਡ ਦੀ ਡਵੈਲਪਮੈਂਟ ਲਈ ਟਾਈਮ ਹੋਵੇ ਕਿਉਂਕਿ ਬੀਡੀਓ ਬੀਡੀਪੀਓ ਦਫਤਰ ਦੇ ਵਿੱਚ ਸਰਪੰਚਾਂ ਦਾ ਤਾਲਮੇਲ ਹੋਣਾ ਔਰ ਬੀਡੀਪੀਓ ਦਫਤਰ ਦਾ ਪਿੰਡਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ ਮੈਂ ਖੁਦ ਪਿੰਡਾਂ ਦੇ ਨਾਲ ਬਹੁਤ ਬਰੀਕੀ ਨਾਲ ਜੁੜਿਆ ਹੋਇਆ ਹਾਂ ਸੋ ਇਸ ਕਰਕੇ ਮੈਨੂੰ ਮੈਨੂੰ ਜਦੋਂ ਮੈਂ ਆਪਣੇ ਪਿੰਡਾਂ 'ਚ ਘੁੰਮਦਾ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿੱਥੇ ਥੋੜਾ ਬਹੁਤ ਮੈਂ ਦੇਖਿਆ ਕਿ ਅਫਸਰशाही ਅਵੇਸਲੀ ਹੋਈ ਹੋਈ ਐ ਉਹ ਪਿੰਡਾਂ ਦੇ ਵਿੱਚ ਪ੍ਰੋਪਰ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਪਚਾ ਕੇ ਉਹਨਾਂ ਪਹਚਾਨ ਚ ਸਮਰੱਥ ਨਹੀਂ ਹੋ ਸਕੀ ਉੱਥੇ ਮੈਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਸਰਪੰਚ ਵੀ ਨੇ ਜਿਹੜੇ ਉਹ ਵੀ ਕਈ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਵਿਜੀਲੈਂਟ ਨੇ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਐਕਟਿਵ ਨੇ ਉਹ ਆਪਣੇ ਆਪਣੇ ਪਿੰਡਾਂ ਦਾ ਕੰਮ ਇੰਨਾ ਵਧੀਆ ਕਰਵਾ ਕੇ ਕਿ ਸ਼ਹਿਰਾਂ ਨਾਲੋਂ ਵੀ ਸੋਹਣੇ ਪਿੰਡ ਬਣਾ ਦੇ ਉਹਨਾਂ ਨੇ ਪਰ ਜਿਹੜੇ ਪਿੰਡਾਂ ਦੇ ਸਰਪੰਚ ਐਕਟਿਵ ਨਹੀਂ ਹੈਗੇ ਜਿਹੜੇ ਜਿੱਤਣ ਤੋਂ ਬਾਅਦ ਜਾਦਾ ਸਮਾਂ ਨਹੀਂ ਕੱਢ ਸਕੇ ਅੱਜ ਉਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਮੈਂ ਜਾ ਕੇ ਜਾਂ ਦੇਖਦਾ ਥੋੜੇ ਜੇ ਜਣੀ ਕਿ ਤਰਸ ਆਉਂਦਾ ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਮਸਲਾ 5 ਸਾਲ ਦਾ ਹੈ ਸੋ ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਸਰਪੰਚ ਚੁਣੋਗੇ ਕੋਸ਼ਿਸ਼ ਕਰਿਓ ਕਿ ਪਿੰਡ ਦਾ ਬੱਚਾ ਹੋਵੇ ਪਿੰਡ ਦਾ ਬੰਦਾ ਹੋਵੇ ਪਿੰਡ ਦੀ ਭੈਣ ਹੋਵੇ ਪਿੰਡ ਦੀ ਮਾਂ ਹੋਵੇ ਔਰ ਸਭ ਤੋਂ ਵੱਡੀ ਗੱਲ ਸਮਾਂ ਕੱਢਣ ਵਾਲੇ ਹੋਣ ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ ਪੰਜਾਬ ਸਰਕਾਰ ਦੀਆਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਉਹ ਸક્ષਮ ਹੋ ਬਹੁਤ ਬਹੁਤ ਧੰਨਵਾਦ ਕੈਬਨਟ ਮੰਤਰੀ ਸਾਹਿਬ ਦੇ ਵਿੱਚ ਹਸਪਤਾਲ ਹੈਗਾ ਕਰੋਮਾ ਸੈਂਟਰ ਵੀ ਬਣਿਆ ਹੋਇਆ ਹੈ ਪਰ ਜ਼ਿਆਦਾਤਰ ਲੋਕ ਜਿਹੜੇ ਨੇ ਮਰੀਜ਼ ਨੇ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਹੈ ਇਹਦੇ ਵਾਸਤੇ ਕੀ ਕਰੂਗਾ ਕੀਲੇ ਵਾਸਤੇ ਜੀ ਜਿਹੜਾ ਖੰਨੇ ਹਸਪਤਾਲ ਹੈ ਜੀ ਦੇ ਖੰਨੇ ਤਾਂ ਸਿਵਲ ਹਸਪਤਲ ਚ ਬਹੁਤ ਘੱਟ ਰੈਫਰ ਹੁਣ ਬਹੁਤ ਘੱਟ ਰੈਫਰ ਕਰ ਦਿੰਦੇ ਨੇ ਉਹ ਇਹ ਤਾਂ ਜਦੋਂ ਮੈਂ ਹਲੇ ਚਾਰਜ ਨਹੀਂ ਲੱਤਾ ਸੀਗਾ ਬਤੌਰ ਐਮਐਲਏ ਉਦੋਂ ਉਰੋਂ ਰੈਫਰ ਹੁੰਦਾ ਸੀ 1 ਕਰੋੜ ਰੁਪਏ ਦੀ ਪੇਮੈਂਟ ਖੜੀ ਸੀ ਉਦੋਂ ਬਕਾਇਆ ਜਸਤਨ ਮੈਂ ਐਮਐਲਏ ਬਣੇ ਆਂ ਆਉਂਦੇ ਸਾਰ ਤੁਸੀਂ ਉਹਦਾ ਰਿਕਾਰਡ ਕਢਾ ਕੇ ਦੇਖ ਲਿਓ ਮੈਂ 2 ਮਹੀਨੇ ਦੇ ਵਿੱਚ ਵਿੱਚ 1 ਕਰੋੜ ਰੁਪਿਆ ਉਹਦਾ ਕਲੀਅਰ ਕਰਾਤਾ ਸੀ ਜਿਸ ਤੋਂ ਬਾਅਦ ਉਹ ਪੂਰਨ ਇਲਾਜ ਆ ਜਿਹੜਾ ਸਿਵਲ ਹਸਪੀਟਲ 'ਚ ਮਿਲਣ ਲੱਗ ਗਿਆ ਸੀ ਉਤੋਂ ਸਿਰਫ ਉਹੀ ਪੇਸ਼ੈਂਟ ਰੈਫਰ ਹੋ ਕੇ ਜਾਊਗਾ ਜਿਹਦਾ ਟ੍ਰੀਟਮੈਂਟ ਇਸ ਲੈਵਲ ਦੇ ਹਸਪੀਟਲ 'ਤੇ ਨਾ ਹੁੰਦੇ ਹੋਏ ਕਿਸੇ ਵੱਡੇ ਇੰਸਟੀਚਿਊਟ ਹੋਣ ਦੀ ਸੰਭਾਅਤਾ ਹੋਵੇ ਹੁਣ ਗੱਲ ਇਹ ਹੈ ਕਿ ਕੋਈ ਮੰਤਰੀ ਵੀ ਬਣ ਚੁੱਕਿਆ ਪਹਿਲਾਂ ਐਮਐਲਏ ਸੀਗੇ ਫੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਤੁਸੀਂ ਵੀ ਬੜਾ ਸੰਘਰਸ਼ ਕੀਤਾ ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਇਹ ਬੜੀ ਪਰਜੋਰ ਮੰਗ ਰੱਖੂੰਗਾ ਜੀ